ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ ਅਤੇ ਆਪਾਂ ਲੱਗੇ ਸੀਗੇ ਗੋਹਾ ਚੱਕਣ, ਅਤੇ ਬਾਕੀ ਮੱਝਾਂ ਤਾਂ ਬੇਟੇ ਨੇ ਅੱਜ ਨਲਾਤੀਆਂ ਸੀਗੀਆਂ, ਅਤੇ ਉਹਦੇ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਗੋਹਾ ਨਾਲ ਲੱਗਦੇ ਹੁਣ ਗੋਹਾ ਵੀ ਚੱਕ ਦਿੰਦੀ ਹਾਂ। ਮੱਝਾਂ ਬੇਟਾ ਨਹਾਉਣ ਲੱਗਿਆ ਸੀਗਾ, ਮੈਂ ਉਹਨੂੰ ਕਿਹਾ ਚੱਲ ਵੀ ਟੋਕਰੀਆਂ ਵੀ ਮੈਨੂੰ ਚੁਕਾ ਦੇ ਦੋ, ਵੀ ਨਾਲ ਦੀ ਨਾਲ ਮੈਂ ਮਤਲਬ ਕਿ ਗੋਹਾ ਸਿੱਟ ਦਿੰਦੀ ਹਾਂ। ਲਓ ਜੀ, ਪਹਿਲਾਂ ਆਪਾਂ ਗੋਹਾ ਚੱਕ ਲਈਏ ਅਤੇ ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਗੋਹਾ ਆਪਾਂ ਚੱਕ ਲਿਆ ਸੀਗਾ। ਗੋਹਾ ਚੱਕਣ ਤੋਂ ਬਾਅਦ ਫਿਰ ਮੈਂ ਇੱਧਰ ਆ ਗਈ ਸੀਗੀ ਅਤੇ ਇੱਧਰ ਕਿਚਨ 'ਚ ਆ ਗਈ ਸੀ। ਇੱਧਰ ਆ ਕੇ ਫਿਰ ਮੈਂ ਲੱਗ ਗਈ ਚੌਲ ਛੱਟਣ। ਅਤੇ ਬਾਕੀ ਅੱਜ ਆਪਾਂ ਖੀਰ ਕੜਾਹ ਬਣਾਉਣਾ ਸੀਗਾ, ਸਰਾਧ ਮਤਲਬ ਕਿ ਆਪਾਂ ਬਣਾਉਣੇ ਸੀਗੇ, ਮੱਥਾ ਟੇਕਣਾ ਸੀਗਾ ਅਤੇ ਗੁਰਦੁਆਰੇ ਵੀ ਰੋਟੀ ਦੇਣੀ ਸੀ। ਉਹਦੇ ਕਰਕੇ ਫਿਰ ਮੈਂ ਅੱਜ ਸਵੇਰ ਤੋਂ ਸਾਜਰੇ ਤੋਂ ਹੀ ਲੱਗ ਗਈ ਸੀਗੀ। ਅਤੇ ਬੇਟੇ ਨੂੰ ਛੁੱਟੀ ਸੀਗੀ, ਬੇਟਾ ਕਹਿੰਦਾ ਵੀ ਮੈਨੂੰ ਮਤਲਬ ਕਿ ਮੈਂ ਵੀ ਮੱਝਾਂ ਨਲਾ ਦਿੰਦਾ, ਵੀ ਮੰਮੀ ਤੂੰ ਉੱਧਰ ਕਰ ਲਾ। ਅਤੇ ਅੱਜ ਮੈਨੂੰ ਉਹਦਾ ਸਹਾਰਾ ਹੋ ਗਿਆ, ਚਲੋ ਉਹਨੇ ਮੱਝਾਂ ਨਲਾਤੀਆਂ। ਫਿਰ ਗੋਹਾ ਗੂਹਾ ਚੱਕ ਕੇ ਮੈਂ ਸਿੱਧੀ ਇੱਧਰ ਕਿਚਨ 'ਚ ਨੂੰ ਆ ਗਈ ਸੀਗੀ। ਮੈਂ ਕਿਹਾ ਚੱਲ ਸਾਜਰੇ ਸਾਜਰੇ ਰੋਟੀ ਪਾਣੀ ਤਾਂ ਨਿਬੇੜ ਲਾਂਗੇ, ਵੀ ਮਤਲਬ ਕਿ ਟਾਈਮ ਵੱਧ ਲੱਗ ਜਾਂਦਾ ਫਿਰ ਗੁਰਦੁਆਰੇ ਨੂੰ ਵੀ ਰੋਟੀ ਆਪਾਂ ਵੀ ਭੇਜਣੀ ਆ, ਇਹਦੇ ਕਰਕੇ ਮੈਂ ਕਿਹਾ ਚੱਲ ਸਾਜਰੇ ਸਾਜਰੇ ਰੋਟੀ ਪਾਣੀ ਤਾਂ ਕਰ ਲੈਂਦੇ ਹਾਂ। ਅਤੇ ਫਿਰ ਮੈਂ ਲੱਗ ਗਈ ਸੀ ਚੌਲ ਛੱਟਣ। ਚੌਲ ਛੱਟਣ ਤੋਂ ਬਾਅਦ ਫਿਰ ਮੈਂ ਚੌਲਾਂ ਨੂੰ ਭਿਉਂਤਾ ਸੀਗਾ, ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗਾ। ਮੈਂ ਕਿਹਾ ਚੱਲ ਮਾੜੇ ਮੋਟੇ ਜਿਹੇ ਚੌਲ ਜਿਹੜੇ ਨਰਮ ਹੋ ਜਾਣਗੇ। ਅਤੇ ਬਾਕੀ ਫਿਰ ਚੌਲਾਂ ਨੂੰ ਭਿਉਂ ਕੇ ਪਾਣੀ ਦੇ ਵਿੱਚ ਫਿਰ ਮੈਂ ਲੱਗ ਗਈ ਸੀ ਇੱਧਰ ਗੈਸ ਸਾਫ਼ ਕਰਨ। ਮੈਂ ਕਿਹਾ ਚੱਲ ਗੈਸ ਸਾਫ਼ ਕਰ ਦਿੰਦੀ ਹਾਂ, ਮਾੜਾ ਜਿਹਾ ਸੁੱਚਾ ਕਰ ਦਿੰਦੀ ਹਾਂ, ਸਾਫ਼ ਕਰ ਦਿੰਦੀ ਹਾਂ। ਅਤੇ ਆਪਾਂ ਰੋਟੀ ਪਾਣੀ ਦਾ ਗੈਸ 'ਤੇ ਹੀ ਕਰਾਂਗੇ, ਕਿਉਂਕਿ ਚੁੱਲ੍ਹੇ ਨੇ ਜਿਹੜੇ ਆਪਣੇ ਗਿੱਲੇ ਪਏ ਨੇ, ਮੀਂਹ ਨਾਲ ਬਹੁਤ ਗਿੱਲੇ ਪਏ ਨੇ, ਸੁੱਕੇ ਨਹੀਂ ਹੈਗੇ। ਉਹਦੇ ਕਰਕੇ ਫਿਰ ਮੈਂ ਕਿਹਾ ਚੱਲ ਅੱਜ ਗੈਸ 'ਤੇ ਕਰ ਲਾਂਗੇ ਖੀਰ ਕੜਾਹ ਜਿਹੜਾ ਆਪਾਂ ਬਣਾਉਣਾ, ਗੈਸ 'ਤੇ ਹੀ ਬਣਾਵਾਂਗੇ। ਅਤੇ ਬਾਕੀ ਚੁੱਲ੍ਹਿਆਂ ਨੂੰ ਦੇਖਾਂਗੇ ਕਿਸ ਦਿਨ ਚੁੱਲ੍ਹਿਆਂ ਨੂੰ ਵੀ ਗਾਰਾ ਗੂਰਾ ਲਾਉਣੇ ਵਾਲਾ ਪਿਆ, ਕਿਉਂਕਿ ਮਿੱਟੀ ਲਾਉਣੇ ਵਾਲੀ ਪਈ ਆ, ਕਿਉਂਕਿ ਮੀਂਹਾਂ ਨਾਲ ਵੀ ਐਤਕੀ ਮੀਂਹ ਵੀ ਬਹੁਤ ਜ਼ਿਆਦਾ ਪਏ ਨੇ, ਉਹਦੇ ਨਾਲ ਵੀ ਚੁੱਲ੍ਹੇ ਆਪਣੇ ਬਹੁਤ ਜ਼ਿਆਦਾ ਗਿੱਲੇ ਹੋ ਗਏ। ਫਿਰ ਕਿਸੇ ਦਿਨ ਆਪਾਂ ਚੁੱਲ੍ਹਿਆਂ ਨੂੰ ਗਾਰਾ ਲਾਵਾਂਗੇ ਅਤੇ ਨਾਲੇ ਚੁੱਲ੍ਹੇ ਨੂੰ ਪੋਚਾ ਦੇਵਾਂਗੇ। ਅਤੇ ਫਿਲਹਾਲ ਤਾਂ ਹੁਣ ਆਪਾਂ ਗੈਸ 'ਤੇ ਹੀ ਕਰਾਂਗੇ। ਲਓ ਜੀ, ਪਹਿਲਾਂ ਆਪਾਂ ਗੈਸ ਸਾਫ਼ ਕਰ ਲਈਏ, ਬਾਕੀ ਆਪਾਂ ਰੋਟੀ ਟੁੱਕ ਦਾ ਕੰਮ ਫੇਰ ਕਰਦੇ ਹਾਂ।
ਲਓ ਜੀ, ਆਪਣਾ ਖੀਰ ਕੜਾਹ ਵੀ ਬਣ ਗਿਆ ਸੀਗਾ ਅਤੇ ਆਪਾਂ ਸਬਜ਼ੀ ਵੀ ਬਣਾਈ ਹੋਈ ਸੀਗੀ ਬਤਾਊਆਂ ਦੀ ਅਤੇ ਸਬਜ਼ੀ ਬਣਾ ਲਈ ਸੀਗੀ। ਅਤੇ ਖੀਰ ਕੜਾਹ ਬਣਾਉਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਆਟਾ ਗੁੰਨਣ। ਮੈਂ ਕਿਹਾ ਚੱਲ ਹੁਣ ਰੋਟੀ ਪਕਾ ਦੇਵਾਂ, ਆਟਾ ਗੁੰਨ ਕੇ ਫਿਰ ਆਪਾਂ ਪਕਾਵਾਂਗੇ ਰੋਟੀ। ਲਓ ਜੀ, ਪਹਿਲਾਂ ਹੁਣ ਆਪਾਂ ਆਟਾ ਗੁੰਨ ਲਈਏ। ਲਓ ਜੀ, ਆਟਾ ਗੁੰਨ ਲਿਆ ਸੀ, ਹੁਣ ਮੈਂ ਲੱਗ ਗਈ ਸੀ ਰੋਟੀ ਪਕਾਉਣ। ਅਤੇ ਬਾਕੀ ਮੈਂ ਬੇਟਾ ਉੱਧਰ ਲੱਗਿਆ ਹੋਇਆ ਸੀਗਾ ਡੰਗਰਾਂ ਵੱਲ ਸੀ। ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਫਟਾਫਟ ਨਹਾ ਲਾ, ਚੱਲ ਤਿਆਰੀ ਕਰ ਲਾ, ਫਿਰ ਗੁਰਦੁਆਰੇ ਜਾ ਕੇ ਰੋਟੀ ਦੇ ਆਈਂ, ਕਿਉਂਕਿ ਪਹਿਲਾਂ ਆਪਾਂ ਗੁਰਦੁਆਰੇ ਰੋਟੀ ਦਿੰਦੇ ਹੁੰਦੇ ਹਾਂ, ਫਿਰ ਮਗਰੋਂ ਆਪਾਂ ਘਰ ਰੋਟੀ ਖਾਂਦੇ ਹੁੰਦੇ ਹਾਂ। ਲਓ ਜੀ, ਪਹਿਲਾਂ ਆਪਾਂ ਹੁਣ ਰੋਟੀ ਪਕਾ ਲਈਏ, ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ।
ਲਓ ਜੀ, ਆਪਾਂ ਰੋਟੀ ਖਾ ਪਕਾ ਲਈ ਸੀਗੀ ਅਤੇ ਬਾਕੀ ਫਿਰ ਮੈਂ ਲੱਗ ਗਈ ਸੀ ਭਾਂਡੇ ਮਾਂਜਣ। ਅਤੇ ਬਾਕੀ ਅੱਜ ਆਪਣਾ ਰੋਟੀ ਪਾਣੀ ਦਾ ਟਾਈਮ ਜਿਹਾ ਨਾਲੇ ਹੋ ਗਿਆ ਸੀਗਾ, ਕਿਉਂਕਿ ਮੈਂ ਸਾਜਰੇ ਤੋਂ ਲੱਗ ਗਈ ਸੀਗੀ। ਲਓ ਜੀ, ਆਪਣਾ ਰੋਟੀ ਪਾਣੀ ਦਾ ਨਿਬੜ ਗਿਆ, ਮੈਂ ਹੁਣ ਲੱਗ ਗਈ ਸੀ ਭਾਂਡੇ ਮਾਂਜਣ। ਮੈਂ ਕਿਹਾ ਚੱਲ ਲੱਗਦੇ ਭਾਂਡੇ ਵੀ ਮਾਂਜ ਦੇਵਾਂ। ਲਓ ਜੀ, ਪਹਿਲਾਂ ਆਪਾਂ ਭਾਂਡੇ ਮਾਂਜ ਦਈਏ, ਬਾਕੀ ਕਮਰੇ ਕੁਮਰੇ ਸੁੰਬਰਨੇ ਰਹਿੰਦੇ ਸੀਗੇ, ਅੱਜ ਕਮਰੇ ਸੁੰਬਰੇ ਨਹੀਂ ਸੀਗੇ ਪਹਿਲਾਂ, ਅੱਜ ਮੈਂ ਰੋਟੀ ਲੱਗ ਗਈ ਸੀ। ਲਓ ਜੀ, ਭਾਂਡੇ ਭੁੰਡੇ ਮਾਂਜ ਕੇ ਫਿਰ ਆਪਾਂ ਕਮਰੇ ਸੁੰਬਰਾਂਗੇ। ਲਓ ਜੀ, ਪਹਿਲਾਂ ਆਪਾਂ ਭਾਂਡੇ ਮਾਂਜ ਲਈਏ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।